ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਕਾਲਜ ਦੇ ਵਿੱਚ ਪ੍ਰਧਾਨਗੀ ਦੇ ਪੋਸਟਰ ਲਗਾਉਣ ਨੂੰ ਲੈ ਕੇ ਹੋਈ ਹੁੱਲੜਬਾਜ਼ੀ ਦੇ ਵਿੱਚ ਦੋ ਨੌਜਵਾਨਾਂ ਨੂੰ ਕੀਤਾ ਗਿਆ ਗ੍ਰਿਫਤਾਰ, ਮਾਮਲਾ ਦਰਜ ਕਰ ਕੀਤੀ ਜਾ ਰਹੀ ਅਗਲੀ ਕਾਰਵਾਈ। ਥਾਣਾ ਸਿਵਲ ਲਾਈਨ ਮੁਖੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਕੱਲ੍ਹ ਬਠਿੰਡਾ ਦੇ ਬੀਬੀਵਾਲਾ ਰੋਡ ਤੇ ਸਥਿਤ ਇੱਕ ਕਾਲਜ ਦੇ ਵਿੱਚ ਪ੍ਰਧਾਨਗੀ ਦੇ ਪੋਸਟਰ ਲਗਾਉਣ ਨੂੰ ਲੈ ਕੇ ਕੁਝ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ ਤੇ ਕੰਧ ਟੱਪ ਕੇ ਉਹਨਾਂ ਵੱਲੋਂ ਪੋਸਟਰ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੇ ਤੁਰੰਤ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪ੍ਰਿੰਸੀਪਲ ਦੇ ਬਿਆਨ ਦਰਜ ਕਰਕੇ ਦੋ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਤੇ ਇਸ ਦੇ ਵਿੱਚ ਹੋਰ ਵੀ ਲੋਕ ਸ਼ਾਮਲ ਹਨ, ਜਿਨ੍ਹਾਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਹਨ। ਪੂਰਾ ਮਾਮਲਾ ਸੁਣਵਾਉਂਦੇ ਹਾਂ ਤੁਹਾਨੂੰ ਥਾਣਾ ਮੁਖੀ ਸਿਵਲ ਲਾਈਨ ਦੀ ਹੀ ਜ਼ੁਬਾਨੀ।
ਪੂਰਾ ਮਾਮਲਾ ਕੀ ਸੀ?
ਇਹ ਸਾਨੂੰ ਕੱਲ੍ਹ ਇੱਕ ਇਤਲਾਹ ਮਿਲੀ ਸੀਗੀ ਵੀ ਡੀਏਵੀ ਕਾਲਜ ਵਿੱਚ ਜਿਹੜਾ ਹੈਗਾ ਕੁਛ ਜਿਹੜਾ ਹੈਗਾ ਨੌਜਵਾਨਾਂ ਵਿੱਚੋਂ ਜਿਹੜਾ ਹੈਗਾ ਕਾਲਜ ਅੰਦਰ ਐਂਟਰ ਹੋ ਕੇ ਤੇ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ, ਜਿਸ ਤੇ ਜਿਹੜਾ ਹੈਗਾ ਤੁਰੰਤ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਪ੍ਰਿੰਸੀਪਲ ਸਾਹਿਬ ਦੀ ਜਿਹੜੀ ਹੈਗੀ ਹੈ ਸਟੇਟਮੈਂਟ ਰਿਕਾਰਡ ਕੀਤੀ ਗਈ ਸੀ, ਜਿਸ ਤੇ ਜਿਹੜਾ ਹੈ ਮੁਕੱਦਮਾ number 137 dated 14/8/2024 under section 331 sub clause 5, 191 sub clause 3 ਤੇ 190 BNS ਤਹਿਤ ਦਰਜ ਰਜਿਸਟਰ ਕੀਤਾ ਗਿਆ, ਜਿਸ 'ਚ ਜਿਹੜਾ ਹੈ ਸਾਡੇ ਵੱਲੋਂ ਜਿਹੜਾ ਹੈਗਾ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੁਣ ਤੱਕ ਇਸ ਮੁਕੱਦਮੇ 'ਚ, ਤੇ ਬਾਕੀਆਂ ਦੀ ਵੀ ਜਿਹੜਾ ਹੈਗਾ ਦੋਸ਼ੀਆਂ ਦੀ ਜਿਹੜੀ ਹੈ ਭਾਲ ਜਾਰੀ ਹੈ ਤੇ ਲਗਾਤਾਰ ਸਾਡੇ ਵੱਲੋਂ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ।
ਮਾਮਲਾ ਕੀ ਸੀ ਇਸ ਲੜਾਈ ਉੱਥੇ?
ਇਹ ਸੀਗਾ ਜਿਹੜਾ ਹੈਗਾ ਮੁੰਡਿਆਂ ਵੱਲੋਂ ਜਿਹੜਾ ਹੈਗਾ ਪ੍ਰਧਾਨਗੀ ਨੂੰ ਲੈ ਕੇ ਵੀ ਜਿਹੜਾ ਡੀਏਵੀ ਕਾਲਜ ਵਿੱਚ ਸਾਡਾ ਜਿਹੜਾ ਹੈਗਾ ਪ੍ਰਧਾਨ ਲਗਾਇਆ, ਉਸ ਸੰਬੰਧੀ ਜਿਹੜਾ ਪੋਸਟਰ ਲਾਉਣ ਆਏ ਸੀਗੇ ਕਾਲਜ ਦੀ ਕੰਧ ਨੂੰ ਲੰਘ ਕੇ, ਤੇ ਉੱਥੇ ਸਾਡੇ ਜਿਹੜੇ ਹੈਗੇ ਆ ਸਾਡੇ ਪਹਿਲਾਂ ਵੀ ਸਾਡੇ ਧਿਆਨ 'ਚ ਆਇਆ ਸੀ ਵੀ ਹੋਰ ਵੀ ਗਰੁੱਪਾਂ ਵੱਲੋਂ ਇਹੋ ਜਿਹੀ ਗੱਲ ਜਿਹੜੀ ਹੈ ਵੀ ਤਕਰਾਰਬਾਜ਼ੀ ਹੋ ਸਕਦੀ ਹੈ, ਜਿਸ ਤੇ ਜਿਹੜਾ ਸਾਡੇ ਵੱਲੋਂ ਪ੍ਰੀਵੈਂਟਿਵ ਐਕਸ਼ਨ ਵੀ ਜਿਹੜਾ ਹੈਗਾ 6-7 ਜਣਿਆਂ ਤੇ ਪਹਿਲਾਂ ਵੀ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਸੀ।
ਕੋਈ ਫਾਇਰਿੰਗ ਵਾਲਾ ਮਾਮਲਾ ਵੀ ਦੱਸਿਆ ਗਿਆ ਉੱਥੇ?
ਨਹੀਂ, ਸਾਡੇ ਕੋਈ ਅਜੇ ਤੱਕ ਇਹਨਾਂ ਵੱਲੋਂ ਜਿਹੜੀ ਹੈਗੀ ਦੋਸ਼ੀਆਂ ਵੱਲੋਂ ਕੋਈ ਫਾਇਰਿੰਗ ਵਾਲੀ ਗੱਲ ਸਾਹਮਣੇ ਨਹੀਂ ਆਈਗੀ, ਤੇ ਬਾਕੀ ਜਿਹੜੇ ਫੈਕਟਸ ਹੈ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਹੈਗੇ ਉਹ ਵਾਚੇ ਜਾਣਗੇ।